ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਹ ਦਲੀਪ ਸਿੰਘ।
ਮੇਰਾ ਹੀ ਫੋਟੋ ਕਰ।
ਤੇ ਹੱਥ 'ਚ ਬਾਲਟੀ ਵੇਖ ਲਓ। ਤੇ ਇਹ ਬੰਦੇ ਦੀ ਮੈਂ ਜ਼ਰੂਰ ਵੀਡੀਓ ਬਣਾਉਂਦਾ ਜਿਹੜੇ ਬੜੇ ਹਿੰਮਤੀ ਬੰਦੇ ਨੇ। ਕਿਉਂ ਹਿੰਮਤੀ ਨੇ?
ਸੇਵਾ ਕਰਦਾ।
ਸੇਵਾ ਕਰਦਾ ਰੁੱਖਾਂ ਦੀ।
ਫੇਰ ਮੇਰੀ ਗੱਲ ਕਰੋ ਨਾ।
ਆਹ ਵੇਖੋ ਜੀ, ਹੁਣ ਨਿੰਮ ਲਾਈ ਏ ਤੇ ਬਾਕੀ ਆਪਣੀ ਗੱਡੀ 'ਚ ਹੈਗੀਆਂ ਨੇ। ਹੋਰ ਵੀ ਇੱਥੇ ਲਾਈਆਂ ਨੇ ਕਿਤੇ, ਉਹ ਅੱਗੇ ਕਿਤੇ ਨਾ।
ਇੱਥੇ ਆ ਜਾ, ਇੱਥੇ। ਉਹ ਸਰਦਾਰ ਕਿੰਨਾ ਗੱਲ ਕਰਦੇ ਪਏ?
ਉਹ ਆ ਜੀ, ਬੜਾ ਹਿੰਮਤੀ ਬੰਦਾ ਏ ਬਹੁਤ। ਸਤਿ ਸ੍ਰੀ ਅਕਾਲ ਜੀ। ਦਲੀਪ ਸਿੰਘ।
ਮੈਂ ਬੋਲਾਂ?
ਹਾਂ, ਹਾਂ।
ਸਤਿ ਸ੍ਰੀ ਅਕਾਲ ਜੀ। ਅੱਗੇ ਦੋ ਬੂਟੇ ਲਾਏ ਨੇ ਹੈਡ ਤੇ।
ਹਾਂ, ਇੱਕ ਉਹ ਲੱਗਿਆ ਖੜਾ ਜੀ।
ਅੱਗੇ ਨੇ ਉਹਨੇ ਖੇਮੇ ਸਿੰਘ ਨੇ ਪੱਟ ਦਿੱਤੇ ਨੇ।
ਖੇਮਾ ਸਿੰਘ ਕਿਉਂ?
ਉਹ ਨਾ ਨਾਲ ਲਾਏ ਨੇ। ਤੇ ਅੱਛਾ। ਦੋ ਬੂਟੇ ਪੱਟ ਦਿੱਤੇ।
ਨਹੀਂ, ਨਹੀਂ, ਗਲਤ ਕੰਮ ਏ ਇਹ ਤਾਂ, ਕਿ ਪੱਟਣ ਦਾ ਕੰਮ ਗਲਤ ਏ ਜੀ।
ਤੇ ਉਹਨਾਂ ਵੀਡੀਓ ਬਣਾਉਂਦੇ ਪਏ।
ਨਹੀਂ, ਹੁਣ ਪੱਟਦਾ ਨਹੀਂ ਕੋਈ, ਜਦੋਂ ਕੋਈ ਪੱਟੇ ਤੂੰ ਮੈਨੂੰ ਫੋਨ ਕਰ
ਦਈਂ। ਸੇਵਾ ਕਰਨਾ ਹੈ। ਹਾਂ। ਸੇਵਾ ਕਰਨੀ ਹੈ। ਲੰਬਰਦਾਰ ਮੈਨੂੰ ਕੋਈ ਨਹੀਂ ਰੋਕਾ।
ਵਾਹ, ਨਹੀਂ, ਲੰਬਰਦਾਰ ਬਹੁਤ ਬੰਦੇ ਚੰਗੇ ਨੇ।
ਮੈਨੂੰ ਨਹੀਂ ਰੋਕਾ, ਆਂਹਦਾ ਕੋਈ ਨਹੀਂ ਭਾਊ।
ਵਾਹ ਜੀ।
ਤੇ ਪੁੱਛੀ ਵੀ ਕਿੰਨੇ ਫੁੱਟ ਦੇ ਲਾਵਾਂ?
5.5 ਫੁੱਟ। ਮਹਾਰਾਜ, ਕੀ ਹਾਲ ਹੈ ਮਹਾਰਾਜ? ਹਾਂ, ਹਾਂ, ਟਾਹਲੀ। ਬਾਕੀ ਹੁਣ ਕੀ ਨਿੰਮਾਂ ਲਾਣੀ, ਕੀ ਲਾਣੀ ਨੇ? ਗੱਡੀ ਚ ਹੈਗੀਆਂ ਨੇ।
ਕੋਈ ਨਿੰਮ ਹੀ ਲਾ ਦਿਆਂ।
ਹੋਰ, ਨਿੰਮ ਤਾਂ ਬਹੁਤ ਵਧੀਆ ਚੀਜ਼ ਹੈ। ਲਓ ਜੀ, ਦਲੀਪ ਸਿੰਘ। ਤੇ ਤੁਹਾਨੂੰ
ਕੁਲਵੰਤ ਸਿੰਘ ਦੇ ਮੁੰਡੇ।
ਹਾਂ, ਇਹ ਅੱਗੇ ਵੀ ਸ਼ਾਇਦ ਇਸ ਰੋਡ ਦੀ ਆਪਾਂ ਵੀਡੀਓ ਬਣਾਈ ਸੀ ਵੀ ਇਸ ਰੋਡ ਤੇ ਸਿਰਫ ਇੱਕ ਉਹ ਬਕੈਨ ਖੜੀ ਏ ਤੇ ਇੱਕ ਇਹਦੀ ਬਕੈਨ ਏ, ਬਾਕੀ ਪੰਜ ਕੁ ਰੁੱਖ ਹੋਰ ਹੈਗੇ ਨੇ, ਛੇ। ਇਹ 2.5 ਕਿਲੋਮੀਟਰ ਦਾ ਟੋਟਾ ਹੈ ਜੀ, ਬੂਲੇ ਤੋਂ ਸਤਸੰਗ ਘਰ ਰੋਡ ਏ।
ਚਾਂਦੀ ਵਾਲਾ।
ਚਾਂਦੀਆ ਰੋਡ ਨੂੰ ਜਾਂਦਾ ਹੈ ਇਹ ਰੋਡ। ਤੇ ਬਾਕੀ ਆ ਬੂਟੇ ਮੈਂ ਹੋਰ ਦੇਣ ਲੱਗਾ, ਪੰਜ ਸੱਤ ਰੁੱਖ, ਤੇ ਤੁਸੀਂ ਅਗਲੇ ਸਾਲ ਵੇਖਿਆ ਜੇ ਵੀ ਆਪੇ ਕੋਈ ਵਾਕਈ ਡਾਕਟਰ ਸਾਹਿਬ ਨੇ ਬੜੀ ਵੱਡੀ ਸੇਵਾ ਕੀਤੀ ਜੀ। ਹਾਂ, ਦਲੀਪ ਸਿੰਘ ਸੇਵਾਦਾਰ ਹੈ, ਬਹੁਤ ਪੱਕਾ ਹੈ, ਬਿਆਸ ਦੇ ਡੇਰੇ ਵਿੱਚ ਵੀ ਬੜੇ ਰੁੱਖਾਂ ਦੀ ਸੇਵਾ ਕਰਦਾ ਹੈ। ਤੇ ਆ ਹੁਣ ਫਿਰ ਕਰ ਰਿਹਾ ਜੀ।
ਵਿਖਾ ਦਾ ਵੀ, ਢਾਣੀ ਵਿਖਾ ਦੇ ਆਪਣੀ। ਛੋਟੀ ਵਿਖਾ ਦੇ। ਵੱਡੀ ਕੱਟ ਗਈ।
ਸਾਰੀਆਂ ਵੱਡੀਆਂ ਹੋਈ ਨੇ।
ਅੱਛਾ, ਚੱਲ ਲਾ ਦੇ।
ਲਓ ਜੀ ਦਲੀਪ ਸਿੰਘ। ਲਓ ਜੀ, ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹੋ ਜਿਹੇ ਬੰਦੇ ਹੋਣ ਨਾ ਪਿੰਡ ਦੇ ਵਿੱਚ, ਹਰੇਕ ਪਿੰਡ ਦੋ ਚਾਰ ਬੰਦੇ।
ਆਹ ਦੋ ਬੂਟੇ ਅੰਬ ਦੇ ਲੈਣੇ ਨੇ।
ਠੀਕ ਹੈ ਜੀ, ਅੰਬ ਵੀ ਲਿਆ ਦਾਂਗੇ ਤੈਨੂੰ, ਅਮਰੂਦ ਵੀ।
ਲੈ ਦਿਓ ਜੀ। ਕੱਲ੍ਹ ਨੂੰ ਕੋਈ ਹੰਗਤ ਲੰਘੇ ਦੀ ਅੰਬ ਖਾਵਣ ਦੇ।
ਅੰਬ ਖਾਵਣਗੇ, ਜੰਮੂ ਖਾਵਣਗੇ, ਅਮਰੂਦ ਵੀ ਲਵਾ ਦਾਂਗੇ ਤੈਨੂੰ, ਠੀਕ ਹੈ?
ਬਸ।
ਕੋਈ ਗੱਲ ਨੀ, ਬਸ ਸੇਵਾ ਕੀਤੀ ਚੱਲ।
ਬੜੀ ਮਿਹਰਬਾਨੀ ਤੁਹਾਡੀ।
ਵਾਹ ਜੀ, ਠੀਕ ਹੈ ਜੀ, ਲੈ ਜੀ, ਦਲੀਪ ਸਿੰਘ ਬਹੁਤ ਹਿੰਮਤੀ ਬੰਦਾ ਹੈ, ਮੁੜ ਕੇ ਮੁੜ ਕੇ ਆਇਆ ਖੜਾ ਹੈ ਤੇ ਰੁੱਖਾਂ ਨੂੰ ਸਿਰਫ ਪਾਣੀ ਲੈ, ਇਹ ਵੀ ਆਪਦੇ ਨਹੀਂ ਰੁੱਖ ਇਹਦੇ, ਇਹ ਸੜਕ ਦੀ ਥਾਂ ਤੇ ਲਾ ਰਿਹਾ ਜੀ।
ਮੈਨੂੰ ਕੋਈ ਰੋਕੇ ਨਾ।
ਹਾਂ, ਰੋਕੇ ਨਹੀਂ, ਰੋਕਦਾ ਨਹੀਂ ਕੋਈ ਤੈਨੂੰ। ਠੀਕ ਹੈ ਜੀ, ਮਿਹਰਬਾਨੀ, ਲਾਓ ਤੁਸੀਂ ਵੀ ਰੁੱਖ। ਤੁਹਾਨੂੰ ਅੱਗੇ ਵੀ ਦੱਸਿਆ ਸੀ, ਫੋਨ ਕਰੋ ਮੈਨੂੰ ਤੇ ਰੁੱਖ ਤੁਹਾਡੇ ਘਰੇ। ਆਹ ਬਾਲਟੀ ਕੋਲ ਇਹਦੇ, ਬੜਾ ਹਿੰਮਤੀ ਬੰਦਾ ਜੀ। ਠੀਕ ਹੈ ਜੀ, ਮਿਹਰਬਾਨੀ ਜੀ।
ਦੁਨੀਆ ਤੇ ਕੀ ਲੈ ਜਾਣਾ?
ਵੈਰੀ ਗੁੱਡ, ਆਹ ਜਿਹੜੀ ਗੱਲ
ਦੁਨੀਆ ਤੇ ਕੀ ਲੈ ਜਾਣਾ? ਚਾਰ ਦਿਨ ਮੱਥੇ ਮੈਂ ਬਾਊ ਰਹੇ, ਤੈਨੂੰ ਨਾ ਬੁਲਾਵਾਂ ਤਾਂ ਮੇਰਾ
ਇਹ ਰੁੱਖ ਪਤਾ ਕਿਉਂ ਲਾਈ ਦੇ ਨੇ?
ਜਿਹੜਾ ਆਪਾਂ ਸਾਹ ਲੈਂਦੇ ਪਏ ਨਾ, ਹਾਂ, ਇਹ ਰੁੱਖ ਦਿੰਦੇ ਪਏ ਨੇ ਆਪਾਂ ਨੂੰ ਆਕਸੀਜਨ।
ਹਾਂ।
ਜੇ ਰੁੱਖ
ਪੱਟੇ, ਮੈਨੂੰ ਗੁੱਸਾ ਬੜਾ ਚੜ੍ਹਾ, ਮੈਂ ਤੇ ਪੁੱਛ ਲੈਂਦਾ।
ਹਾਂ, ਰੁੱਖ 2 ਘੰਟੇ ਵੀ ਆਖਣ ਵੀ ਲੈ ਵੀ ਹੜਤਾਲ ਕਰਤੀ। ਹਾਂ। ٹھیک ہے، ਲੋਕਾਂ ਦਾ ਪਤਾ ਕੀ ਹਾਲ ਹੋ ਜਾਣਾ? ਛੁੱਟੀ।
ਛੁੱਟੀ ਉਹ ਆਪੇ ਹੋ ਜਾਣੀ, ਪਾਣੀ ਡੂੰਘੇ ਹੋ ਜਾਣੇ ਨੇ।
ਪਾਣੀ ਛੱਡ, ਹਾਂ, ਪਾਣੀ ਚਲੋ ਕੋਈ 6 ਮਹੀਨੇ, ਸਾਲ, 10 ਸਾਲ ਕੱਢ ਜਾਏਗਾ। ਹਾਂ। ਜੇ ਹਵਾ 2 ਘੰਟੇ ਹੜਤਾਲ ਕਰ ਦੇਣ, ਰੁੱਖ ਆਖਣ ਵੀ ਅਸੀਂ ਆਕਸੀਜਨ ਨਹੀਂ ਦੇਣੀ, ਜਿਵੇਂ ਲੋਕੀ ਹੜਤਾਲ ਕਰ ਜਾਂਦੇ, ਕੋਈ ਵੀ ਕਰਦਾ ਮਜਬੂਰੀ ਨਾਲ ਜਾਂ ਕਿਵੇਂ ਕਰਦਾ। ਹਾਂ, ਚਲੋ ਠੀਕ ਹੈ ਜੀ, ਲਾਈ ਚਲੋ ਰੁੱਖ, ਬੜੀ ਮਿਹਰਬਾਨੀ, ਠੀਕ ਹੈ।